ਧਨਾਸਰੀ ਮਹੱਲਾ ਪੰਜਵਾ। ਜਾ ਕਉ ਹਰ ਰੰਗ ਲਾਗੂ ਇਸ ਜੁਗ ਮਹਿ,
ਹੇ ਸਾਧ ਸੰਗਤ ਜੀ, ਇਸ ਕਲਯੁਗ ਦੇ ਸਮੇਂ 'ਚ ਜਿੱਥੇ ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ, ਪਿਛਲੇ ਯੁੱਗਾਂ ਦੇ ਜਿਹੜੇ ਸੀ ਸਮੇਂ ਉਹ ਸਾਰੇ ਗੁਜ਼ਰ ਚੁੱਕੇ। ਤ੍ਰੇ ਦੁਆਪਰ ਵਿੱਚ ਸਤਯੁਗ ਦੇ ਵਿੱਚ ਯੋਗ ਲੱਖਾਂ ਵਰਿਆਂ ਦੀ ਉਮਰ ਸੀ, ਯੋਗ ਕਮਾਉਂਦੇ ਸੀ। ਤ੍ਰੇਤੇ 'ਚ ਜੱਗ ਕਰਦੇ ਸੀ, ਦੁਆਪਰ 'ਚ ਤਪ ਕਰਦੇ ਸੀ। ਇਸ ਕਲਯੁਗ ਦੇ ਵਿੱਚ ਹੁਣ ਸਾਧ ਸੰਗਤ ਜੀ, ਕਲ ਆਈ ਕੁੱਤੇ ਮੁਹੀ, ਖਾਜ ਹੋਆ ਮੁਰਦਾਰ ਗੁਸਾਈ ਵਾਲੀ ਹਾਲਤ ਹੈ। ਇਹੋ ਜਿਹੇ ਯੁੱਗ ਵਿੱਚ ਜਿੱਥੇ ਨਿਰੇ ਹੀ ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ ਹੈ, ਇਹੋ ਜਿਹਾ ਜ਼ਮਾਨਾ ਹੈ। ਇਹ ਯੁੱਗ ਦੇ ਵਿੱਚ ਜਿਹਨਾਂ ਨੂੰ ਪਰਮੇਸ਼ਰ ਦਾ ਰੰਗ ਪ੍ਰੇਮ ਲੱਗ ਗਿਆ ਹੈ, ਮਹਾਰਾਜ ਕਹਿੰਦੇ ਹਨ,
ਸੋ ਕਹੀਅਤ ਹੈ ਸੂਰਾ।
ਅਸਲ 'ਚ ਭਾਈ ਸੂਰਮੇ ਤਾਂ ਉਹ ਹੈ ਕਿ ਇਹਦੀ ਵੱਟ ਧੱਕਤੀ, ਕਿਸੇ ਨੂੰ ਖੂਨ ਕਰਤਾ, ਕਿਸੇ ਨੂੰ ਕਤਲ ਕਰਤਾ, ਇਹ ਸੂਰਮੇ ਨਹੀਂ ਹਨ। ਇਹ ਤਾਂ ਈਰਖਾਲੂ ਲੋਕ ਆਪੋ ਵਿੱਚ ਈਰਖਾ ਕਰਕੇ ਕੋਈ ਕਿਸੇ ਨੂੰ ਮਾਰ ਦਿੰਦਾ, ਉਹਦਾ ਦੂਆ ਬਦਲਾ ਲੈ ਲੈਂਦਾ, ਇਹੀ ਜਿਹੀ ਹਾਲਤ ਹੈ। ਕਈ ਕੋੜਮਿਆਂ ਦੇ ਕੋੜਮੇ ਈਰਖਾ ਨਾਲ ਗਲ ਰਹੇ ਹੈ। ਇਹ ਕੋਈ ਸੂਰਮਤਾ ਥੋੜ੍ਹੋ ਹੈ। ਜਾਂ ਤਾਂ ਸੂਰਮਤਾ ਇਹ ਹੈ ਸਾਧ ਸੰਗਤ ਜੀ, ਜਿਵੇਂ ਗੁਰੂ ਕਲਗੀਧਰ ਦੇ ਲਾਡਲਿਆਂ ਨੇ ਚਮਕੌਰ ਸਾਹਿਬ ਦੇ ਵਿੱਚ ਜਿੱਤ ਹਾਰ ਦੀ ਇੱਛਾ ਤੋਂ ਰਹਿਤ ਹੋ ਕੇ ਧਰਮ ਦੇ ਵਾਸਤੇ ਦਸ ਲੱਖ ਫੌਜ ਦਿੱਲੀਓਂ ਚੜ੍ਹ ਕੇ ਹੋਰ ਆਈ ਸੀ ਤੇ ਬਾਕੀ ਦੀ ਅਨੰਦਪੁਰ ਸਾਹਿਬ ਦੀ ਸਾਰੀ ਪਹਾੜੀਆਂ ਦੀ ਤੇ ਲਾਹੌਰ ਦੇ ਸੂਬੇ ਦੀ, ਪਿਸ਼ੌਰ ਦੀ ਅਤੇ ਇਹ ਸਰਹੰਦ ਦੇ ਸੂਬੇ ਦੀ ਸਾਰੀ ਫੌਜ ਪਿੱਛਾ ਕਰ ਰਹੀ ਸੀ। ਸਾਰਿਆਂ ਦਾ ਮੁਕਾਬਲਾ ਕਰਕੇ ਸਾਹਿਬ ਅਜੀਤ ਸਿੰਘ ਸਾਹਿਬ ਜੀ ਨੇ ਚਮਕੌਰ ਸਾਹਿਬ ਵਿੱਚ ਆਪਣੇ ਜੌਹਰ ਵਿਖਾ ਕੇ ਨਾਮ ਦਾ ਅਜੀਤ ਜਿੱਤਿਆ ਨਾ ਜਾਵਾਂਗਾ, ਜੀਤਾ ਗਿਆ ਤਾਂ ਫਿਰ ਮੁਖ ਨਾ ਦਿਖਾਵਾਂਗਾ। ਇਸ ਪ੍ਰਕਾਰ ਦੇ ਸਾਧ ਸੰਗਤ ਜੀਵਨ ਵਾਲੇ ਸਾਹਿਬਜ਼ਾਦਿਆਂ ਨੇ ਜੋ ਆਪਣੀ ਕੁਰਬਾਨੀ ਦੇ ਕੇ ਕਿਸੇ ਲਾਲਚ ਦੀ ਲੋੜ ਨਹੀਂ, ਕਿਸੇ ਰਾਜ ਦੀ ਲੋੜ ਨਹੀਂ, ਕਿਸੇ ਪਦਾਰਥ ਦੀ ਲੋੜ ਨਹੀਂ, ਕਿਸੇ ਦੇ ਕੋਈ ਧਨ ਖੋਹਣ ਦੀ ਲੋੜ ਨਹੀਂ, ਕਿਸੇ ਦੀ ਇਸਤਰੀ ਖੋਹਣ ਦੀ ਲੋੜ ਨਹੀਂ ਸੀ। ਪਿਛਲੇ ਤਾਂ ਲੋਕ ਇਹੋ ਜਿਹੀਆਂ ਲੜਾਈਆਂ 'ਚ ਮਰਦੇ ਰਹੇ ਹੈ, ਧਰਮ ਦੀ ਰੱਖਿਆ ਵਾਸਤੇ ਕੁਰਬਾਨੀ ਕੀਤੀ ਸਾਹਿਬ ਅਜੀਤ ਸਿੰਘ ਜੀ ਨੇ, ਸਾਹਿਬ ਜੁਝਾਰ ਸਿੰਘ ਜੀ ਨੇ। ਇਹ ਹੈ ਸੂਰਮਤਾ। ਮਹਾਰਾਜ ਨੇ ਕਿਹਾ ਹੈ ਕਿ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨ ਜੋ ਲੜੈ ਦੀਨ ਕੇ ਹੇਤ। ਧਰਮ ਦੀ ਰੱਖਿਆ ਕਰਨ ਵਾਸਤੇ ਲੜਾਈ ਕੀਤੀ ਹੈ। ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੇ ਖੇਤ। ਇਹ ਹੈ ਸੂਰਮਤਾ। ਦੂਸਰੀ ਸੂਰਮਤਾ ਸਾਧ ਸੰਗਤ ਜੀ ਇਹ ਹੈ ਕਿ ਪਰਮੇਸ਼ਰ ਦਾ ਪ੍ਰੇਮ ਦਿਲ 'ਚ ਲੱਗੇ ਤੇ ਪ੍ਰੇਮ ਲੱਗਣ ਤੋਂ ਸਾਰੇ ਕਾਮ ਕ੍ਰੋਧ ਆਦਿਕਾਂ ਨੂੰ ਜਿੱਤ ਲਈਏ। ਉਹ ਭਾਈ ਸੂਰਮੇ ਹਨ। ਗੁਰੂ ਸਾਹਿਬ ਕਹਿੰਦੇ ਹਨ ਜਾਂ ਕੋ
ਜਾ ਕਉ ਹਰ ਰੰਗ ਲਾਗੂ ਇਸ ਜੁਗ ਮਹਿ,
ਜਿਨ੍ਹਾਂ ਨੂੰ ਇਸ ਕਲਯੁਗ ਦੇ ਜ਼ਮਾਨੇ 'ਚ ਹਰੀ ਦਾ ਰੰਗ ਪ੍ਰੇਮ ਲੱਗ ਗਿਆ ਹੈ,
ਸੋ ਕਹੀਅਤ ਹੈ ਸੂਰਾ।
ਉਹ ਸੂਰਮੇ ਕਹਾਈ ਕਹਿੰਦੇ ਹਨ, ਕਹੀਦੇ ਹੈ। ਬਾਕੀ ਤਾਂ ਸਭ ਕਾਇਰ ਹੀ ਹਨ ਵਿਕਾਰਾਂ ਵਿੱਚ।
ਬੜੇ ਬੜੇ ਸੂਰਮੇ ਕਹਾਉਣ ਵਾਲੇ। ਅਰਜਨ ਐਡਾ ਸੂਰਮਾ ਸੀ, ਜਿਸ ਵੇਲੇ ਇਹਦੇ ਪੁੱਤਰ ਨੇ ਇਹਦੀ ਪੱਗ ਲਾਹਤੀ ਤੇ ਹੱਸ ਪਿਆ। ਉਸ ਕ੍ਰਿਸ਼ਨ ਜੀ ਕਹਿੰਦੇ ਬੜੇ ਅਫਸੋਸ ਦੀ ਗੱਲ ਹੈ ਕਿ ਹੇ ਅਰਜਨ, ਜੇ ਕੋਈ ਸੂਰਮਾ ਤੇਰੀ ਪੱਗ ਲਾਹ ਦਿੰਦਾ ਤੂੰ ਉਹਦਾ ਸਿਰ ਕੱਟ ਦਿੰਦਾ, ਤੇਰੇ ਪੁੱਤਰ ਨੂੰ ਪੱਗ ਲਾਹੀ ਕਰਕੇ ਹੱਸ ਕੇ ਸਾਰਤਾ, ਮੋਹ ਬੜਾ ਪਰਬਲ ਹੈ। ਇਉਂ ਵਿਕਾਰਾਂ ਨੂੰ ਜਿੱਤਣਾ ਬੜਾ ਮੁਸ਼ਕਲ ਹੈ ਸਾਧ ਸੰਗਤ ਜੀ। ਜਿਹਨੂੰ ਪਰਮੇਸ਼ਰ ਦਾ ਰੰਗ ਲੱਗ ਜੇ ਉਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਮੋਹ ਤੋਂ ਬਚਦਾ ਹੈ, ਉਹੀ ਸੂਰਮਾ ਕਹਾ ਸਕਦਾ ਹੈ।
ਆਤਮ ਜਿਣੈ ਸਗਲ ਵਸ ਤਾ ਕੈ।
ਇੱਕ ਰਥੀ ਹੁੰਦਾ, ਇੱਕ ਮਹਾਰਥੀ ਹੁੰਦਾ ਹੈ, ਇੱਕ ਅਤਰਥੀ ਹੁੰਦਾ ਹੈ, ਇੱਕ ਸੂਰਮਾ ਹੁੰਦਾ ਹੈ। ਸੂਰਮਾ ਹੁੰਦਾ ਜਿਹੜਾ ਆਪਦੇ ਮੁਕਾਬਲੇ ਦੇ ਨਾਲ ਮੁਕਾਬਲਾ ਕਰੇ, ਜਿਵੇਂ ਕਰੀਚਕ ਦਾ ਤੇ ਭੀਮ ਸੈਨ ਦਾ ਆਪੋ ਵਿੱਚ ਹੀ ਮੁਕਾਬਲਾ ਹੋਇਆ ਸੀ, ਇਹ ਦੋਵੇਂ ਸੂਰਮੇ ਸਨ। ਰਥੀ ਉਹ ਹੁੰਦਾ ਇੱਕ ਸੌ ਨਾਲ ਜਿਹੜਾ ਇਕੱਲਾ ਹੀ ਮੁਕਾਬਲਾ ਕਰੇ ਅਤੇ ਜਾਂ ਹਜ਼ਾਰ ਦਾ ਮੁਕਾਬਲਾ ਕਰੇ, ਉਹ ਰਥੀ ਸੂਰਮਾ ਹੁੰਦਾ ਹੈ। ਅਤੇ ਦਸ ਹਜ਼ਾਰ ਦਾ ਮੁਕਾਬਲਾ ਜਿਹੜਾ ਕਰੇ ਇਕੱਲਾ ਹੀ ਜਿੱਤ ਪਾਵੇ, ਉਹਦਾ ਨਾਮ ਮਹਾਰਥੀ ਸੂਰਮੇ ਦਾ ਯੋਧੇ ਦਾ ਨਾਮ ਹੁੰਦਾ ਹੈ। ਅਤੇ ਜਿਹੜਾ ਅਣਗਿਣਤਾਂ ਨੂੰ ਜਿੱਤ ਕੇ ਫੇਰ ਫਤਿਹ ਪਾਵੇ, ਉਹਦਾ ਨਾਮ ਅਤਰਥੀ ਹੁੰਦਾ ਹੈ। ਇਹ ਚਾਰ ਪ੍ਰਕਾਰ ਦੇ ਸੂਰਮਾ, ਰਥੀ, ਮਹਾਰਥੀ, ਅਤਰਥੀ ਮੰਨੇ ਗਏ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਮਨ ਦੇ ਅੰਦਰ ਜਿਹੜੇ ਵਿਕਾਰ ਫੁਰਦੇ ਹੈ, ਜਿਹੜਾ ਮਨ ਨੂੰ ਕੁਸੰਗਤ ਵੱਲੋਂ ਬਚਾ ਕੇ ਰੱਖੇ ਉਹ ਸੂਰਮਾ ਹੈ। ਅਤੇ ਜਿਹੜਾ ਸਰੀਰ ਕਰਕੇ ਔਗਣ ਨਾ ਕਰੇ ਉਹ ਰਥੀ, ਸੌ ਯੋਧੇ ਦੇ ਮੁਕਾਬਲਾ ਕਰਨ ਵਾਲਾ ਰਥੀ ਸੂਰਮਾ ਹੈ। ਜਿਹੜਾ ਦਸੇ ਇੰਦਰੀਆਂ ਨੂੰ ਵਿਸ਼ਿਆਂ ਵੱਲੋਂ ਰੋਕ ਲੇ, ਦਸ ਹਜ਼ਾਰ ਦਾ ਮੁਕਾਬਲਾ ਕਰਨ ਵਾਲਾ ਸੂਰਮਾ ਹੈ। ਜਿਹੜਾ ਮਨ ਦੇ ਸਾਰਿਆਂ ਫੁਰਨਾਂ ਨੂੰ ਰੋਕ ਕੇ ਵਾਹਿਗੁਰੂ ਵਿੱਚ ਜੁੜ ਜੇ, ਉਹ ਸਾਧ ਸੰਗਤ ਜੀ ਅਤਰਥੀ ਸੂਰਮਾ ਹੈ। ਇਹ ਹਜ਼ੂਰ ਫਰਮਾਉਂਦੇ ਹਨ।
ਆਤਮ
ਜਿਹੜਾ ਸਰਵਣ ਕਰੇ ਉਹ ਰਥੀ ਹੈ, ਜਿਹੜਾ ਮੰਨਣ ਕਰੇ ਉਹ ਮਹਾਰਥੀ ਹੈ, ਜਿਹੜਾ ਨਿਧਿਆਸਨ ਕਰੇ ਉਹ ਅਤਰਥੀ ਸੂਰਮਾ ਹੈ।
ਆਤਮ ਜਿਣੈ ਸਗਲ ਵਸ ਤਾ ਕੈ।
ਇਸ ਪ੍ਰਕਾਰ ਆਤਮ ਨਾਮ ਮਨ ਦਾ ਹੈ। ਮਨ ਨੂੰ ਜਿਹੜਾ ਜਿੱਤ ਲਵੇ, ਸਾਰੀਆਂ ਤਾਕਤਾਂ ਉਹਦੇ ਵੱਸ ਆ ਜਾਂਦੀਆਂ ਹਨ। ਮਹਾਰਾਜ ਜੀ ਨੇ ਬਚਨ ਕੀਤੇ ਹੈ ਕਿ ਆਪਣੋ ਮਨ ਕਰਮੋ ਜਿਨ ਆਨਾ, ਕਲਗੀਧਰ ਨੇ ਫਰਮਾਇਆ ਹੈ, ਪਾਰ ਬ੍ਰਹਮ ਕੋ ਤਿਨੀ ਪਛਾਨਾ। ਆਪਣੇ ਮਨ ਨੂੰ ਹੱਥ ਵਿੱਚ ਜਿਨ ਪਕੜ ਲਿਆ ਹੈ, ਸਮਦਮ ਸਾਧਨਾ ਰੂਪੀ ਹੱਥ 'ਚ ਪਕੜ ਲਿਆ ਹੈ, ਮਨ ਦਾ ਫੁਰਨਾ ਨਹੀਂ ਉੱਠਣ ਦਿੰਦਾ, ਹਰ ਵਕਤ ਰੋਕ ਕੇ ਰੱਖਦਾ ਹੈ। ਇਉਂ ਵਸ ਕੀਤਾ ਜਿਨ ਮਨ, ਉਹਨਾਂ ਨੇ ਵਾਹਿਗੁਰੂ ਨੂੰ ਪਛਾਣਿਆ। ਜਿਹਦਾ ਮਨ ਨਹੀਂ ਵਸ ਹੋਇਆ, ਜੋ ਮਨ ਜੀਤ ਸਕਾ ਨਹੀਂ ਕਾਹੂ, ਹਾਥ ਹਲਾਏ ਸੁਰਗ ਨਾ ਜਾਹੂ। ਜਿਹੜਾ ਕਿਸੇ ਵੇਲੇ ਵੀ ਮਨ ਨੂੰ ਤੇ ਫਤਿਹ ਨਹੀਂ ਪਾਉਂਦਾ, ਐਵੇਂ ਹੱਥ ਲਾਵੇ ਕੁਛ ਨਹੀਂ ਕੁਛ ਨਹੀਂ ਕਹੀ ਜਾਵੇ, ਉਹ ਸਵਰਗ ਦੀ ਪ੍ਰਾਪਤੀ ਵਾਲਾ ਨਹੀਂ ਹੋ ਸਕਦਾ। ਐਵੇਂ ਗੱਲਾਂ ਭਾਵੇਂ ਕਿੰਨੀਆਂ ਮਾਰੀ ਜਾਵੇ। ਸੋ ਫਰਮਾਉਂਦੇ ਹਨ, ਹਾਂਜੀ,
ਆਤਮ ਜਿਣੈ ਸਗਲ ਵਸ ਤਾ ਕੈ।
ਜਿਹੜਾ ਆਤਮ ਮਨ ਨੂੰ ਜਿੱਤ ਲਵੇ ਭਾਈ, ਸਾਰੀ ਦੀਆਂ ਤਾਕਤਾਂ ਉਹਦੇ ਵੱਸ ਹੋ ਜਾਣ, ਰਿੱਧੀਆਂ ਸਿੱਧੀਆਂ, ਨੌ ਨਿਧੀਆਂ, ਅਠਾਰਾਂ ਸਿੱਧੀਆਂ ਅਤੇ ਸਾਰੇ ਕਾਮ ਕ੍ਰੋਧ ਵੀ ਆਸਰੀ ਸੰਪਦਾ ਵੀ ਉਹਦੇ ਵੱਸ ਹੋ ਜਾਂਦੀ ਹੈ। ਅਗਿਆਨ ਆਦਿਕਾਂ ਨੂੰ ਉਹ ਨਿਵਰਤ ਕਰ ਲੈਂਦਾ ਹੈ।
ਜਾ
ਦੈਵੀ ਗੁਣ ਵੀ ਸਾਰੇ ਉਹਦੇ ਅੰਦਰ ਆ ਕੇ ਵਸ ਜਾਂਦੇ ਹੈ।
ਜਾ ਕਾ ਸਤਿਗੁਰ ਪੂਰਾ।
ਇਹ ਚੀਜ਼ ਤਾਂ ਉਹ ਪ੍ਰਾਪਤ ਕਰ ਸਕਦਾ ਜਿਹਦਾ ਸਤਿਗੁਰੂ ਪੂਰਾ ਹੋਵੇ। ਪੂਰਨ ਗੁਰੂ ਸਾਹਿਬ ਦੇ ਆਪਾਂ ਸਿੱਖ ਹੋਣੇ ਵੀ ਅਸੀਂ, ਸਾਡੇ ਦਸੇ ਪਾਤਸ਼ਾਹ ਪੂਰਨ ਗੁਰੂ ਹੈ, ਪਰ ਨਾਲ ਵਿਚਾਰ ਕਰਨੀ ਹੈ। ਕਬੀਰ ਸਾਹਿਬ ਜੀ ਨੇ ਕਿਹਾ ਹੈ, ਕਬੀਰ ਸੱਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨੂੰ ਲਾਗੇ ਜੋ ਬਾਂਸ ਵਜਾਈਏ ਫੂਕ। ਸੱਚੇ ਸਤਿਗੁਰੂ ਕੀ ਕਰਨਗੇ ਜੇ ਭਾਈ ਸਿੱਖਾਂ 'ਚ ਭੁੱਲ ਪਈ ਹੋਈ ਹੈ, ਉਕਦੇ ਹੀ ਰਹਿੰਦੇ ਹਨ। ਤੇ ਜਿਵੇਂ ਸਾਧ ਸੰਗਤ ਜੀ ਕਹਿੰਦੇ ਹਨ, ਅੰਧੇ ਏਕ ਲਾਗੀ ਜੋ ਬਾਂਸ ਬਾਂਸ ਦੀ ਟੋਰੀ ਵਿੱਚ ਫੂਕ ਮਾਰੀਏ, ਉਹ ਦੂਏ ਪਾਸੇ ਫੂਕ ਨਿਕਲ ਜਾਂਦੀ ਹੈ। ਇਉਂ ਅਗਿਆਨੀਆਂ ਨੂੰ ਇੱਕ ਮਹਾਰਾਜ ਦੀ ਸਿੱਖਿਆ ਵੀ ਨਹੀਂ ਲੱਗਦੀ ਅੰਦਰ, ਜੇ ਧਾਰਨ ਨਹੀਂ ਕਰਦੇ। ਉਹ ਬਾਂਸ ਦੀ ਟੋਰੀ 'ਚ ਫੂਕ ਮਾਰਨ ਦੀ ਨਹੀਂ ਆਈ ਹੈ, ਇੱਕ ਕੰਨ ਸੁਣ ਕੇ ਦੂਏ ਕੰਨ ਕੱਢਣ ਦੇ ਧਾਰਨ ਨਹੀਂ ਕਰਦੇ। ਉਹਨਾਂ ਚਿਰ ਗੁਰੂ ਸੱਚੇ ਪਾਤਸ਼ਾਹ ਦੀ ਸਿੱਖਿਆ ਦਾ ਕੀ ਲਾਭ ਉਠਾਵਾਂਗੇ? ਧਾਰਨ ਕਰਕੇ ਹੀ ਭਾਈ ਸਾਹਿਬ ਲਾਭ ਹੋਣਾ, ਹਜ਼ੂਰ ਫਰਮਾਉਂਦੇ ਆ।
ਜਾ ਕਾ ਸਤਿਗੁਰ ਪੂਰਾ।
ਇਹ ਉਹ ਸਤਿਗੁਰੂ ਸਾਹਿਬ ਤਾਂ ਪੂਰੇ ਹੀ ਹੈ ਭਾਈ, ਲੋਕ ਪਰਲੋਕ 'ਚ ਰੱਖਣ ਵਾਲੇ ਹਨ, ਜਿਨ੍ਹਾਂ ਦੇ ਪੂਰੇ ਸਤਿਗੁਰੂ ਹੈ, ਜਿਨ੍ਹਾਂ ਦੀ ਨਿਗਾਹ ਨਾਲ ਪਾਪੀਆਂ ਆਦਮੀਆਂ ਦੇ ਪਾਪ ਬਖਸ਼ੀ ਗਏ। ਚਿਖਾ ਵੱਲ ਨਿਗਾਹ ਕਰਤੀ ਗੁਰੂ ਨਾਨਕ ਸਾਹਿਬ ਨੇ, ਮੈਂ ਮੂਰਖ ਕੀ ਕੇਤਕ ਬਾਤ ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜੀ ਨੇ ਸੁਣਿਆ ਪੇਖਿਆ ਸੇ ਫਿਰ ਗਰਵਾਸ ਨਾ ਪਰਿਆ ਰੇ। ਜਿਨ੍ਹਾਂ ਦੇ ਉਹ ਪੂਰਨ ਸਤਿਗੁਰੂ ਜੀ ਹਨ।
ਠਾਕੁਰ ਗਾਈਐ ਆਤਮ ਰੰਗ।
ਹੇ ਭਾਈ, ਠਾਕੁਰ ਸੁਆਮੀ ਅਕਾਲ ਪੁਰਖ ਨੂੰ ਆਤਮ ਮਨ ਦੇ ਪ੍ਰੇਮ ਨਾਲ ਗਾਉਣਾ ਕਰੀਏ।
ਸਰਣੀ ਪਾਵਨ ਨਾਮ ਧਿਆਵਨ।
ਇਸ ਪ੍ਰਕਾਰ ਆਤਮ ਸਰੂਪ ਵਿੱਚ ਰੰਗੇ ਜਾਓਗੇ। ਜੇ ਠਾਕੁਰ ਅਕਾਲ ਪੁਰਖ ਨੂੰ ਧਿਆਓਗੇ, ਜੋ ਸਾਰਿਆਂ ਦਾ ਆਪਣਾ ਆਪ ਰੂਪ ਹੈ, ਉਹਦਾ ਰੰਗ ਸਰੂਪ ਹੋ ਜਾਓਗੇ।
ਸਰਣੀ ਪਾਵਨ ਨਾਮ ਧਿਆਵਨ।
ਮਹਾਰਾਜ ਸਾਹਿਬ ਦੀ ਸ਼ਰਨ ਆਪਣੇ ਆਪ ਨੂੰ ਪਾਉਣਾ ਕਰੀਏ, ਫਿਰ ਪਾਵਨ ਹੋ ਜਾਂਦਾ ਮਨ, ਮਨ ਪਵਿੱਤਰ ਹੋ ਜਾਂਦੇ ਇੰਦਰੇ, ਮਨ ਬਾਣੀ ਸਰੀਰ ਪਵਿੱਤਰ ਹੋ ਜਾਂਦੇ ਹੈ। ਤੇ ਨਾਮ ਨੂੰ ਮਹਾਰਾਜ ਨੂੰ ਧਿਆਉਣਾ ਕਰੀਏ, ਧਿਆਕਾਰ ਬਿਰਤੀ ਕਰਕੇ, ਤੂੰ ਤੂੰ ਕਰਤਾ ਤੂੰ ਹਾਂ ਮੁਝ ਮੇ ਰਹਾ ਨਾ ਹੂੰ।
ਸਹਿਜ ਸਮਾਵਨ ਸੰਗ।
ਇਉਂ ਸੁਤੇ ਹੀ ਭਾਈ ਮਹਾਰਾਜ ਦੇ ਨਾਲ ਹੀ ਇਹ ਜਿਹੜਾ ਸੰਗੀ ਪਰਮੇਸ਼ਵਰ ਹੈ, ਉਹਦੇ 'ਚ ਸਮਾ ਜਾਈਦਾ, ਅਭੇਦ ਹੋ ਜਾਈਦਾ, ਸਦਾ ਅੰਗ ਸੰਗ ਉਹ ਪਰਮੇਸ਼ਰ। ਸਹਿਜ ਗਿਆਨ ਕਰਕੇ ਉਹਦੇ ਨਾਲ ਸਮਾ ਜਾਈਦਾ ਹੈ, ਸਹਿਜ ਸਰੂਪ ਵਿੱਚ ਸਮਾ ਜਾਈਦਾ ਹੈ, ਸਹਿਜ ਨਿਰਜਤਨ ਸਮਾ ਜਾਈਦਾ ਉਹਦੇ ਨਾਲ।
ਰਹਾਉ। ਜਨ ਕੇ ਚਰਨ ਵਸਹਿ ਮੇਰੇ ਹੀਅਰੈ,
ਹੇ ਮਹਾਰਾਜ, ਜਿਹੜੇ ਆਪਦੇ ਐਸੇ ਜਨ ਭਗਤ ਸੰਤ ਹੈ, ਉਹਨਾਂ ਦੇ ਚਰਨ ਸਾਡੇ ਹਿਰਦੇ 'ਚ ਵਸਣਾ, ਇੰਨਾ ਸਾਡਾ ਪਿਆਰ ਹੋਣਾ ਚਾਹੀਦਾ ਹੈ।
ਸੰਗ ਪੁਨੀਤਾ ਦੇਹੀ।
ਉਹਨਾਂ ਦੀ ਸਰੀਰ ਕਰਕੇ ਮਹਾਰਾਜ ਸਾਨੂੰ ਸੰਗਤ ਹੋਵੇ, ਸਰੀਰ ਕਰਕੇ ਅਸੀਂ ਔਗਣਾਂ ਵਾਲਿਆਂ ਕੁਸੰਗੀਆਂ 'ਚ ਨਾ ਫਸੇ ਰਹੀਏ, ਸ਼ਰਾਬੀਆਂ ਕਬਾਬੀਆਂ 'ਚ ਨਾ ਰਲੇ ਰਹੀਏ। ਉਹਨਾਂ ਪਿਆਰਿਆਂ ਦੀ ਸੰਗਤ ਕਰਕੇ ਸਾਨੂੰ ਲਾਗ ਲੱਗੇ, ਸਾਡੀ ਦੇਹ ਵੀ ਪਵਿੱਤਰ ਹੋ ਜਾਵੇ।
ਜਨ ਕੀ ਧੂਰ ਦੇਹੁ ਕਿਰਪਾ ਨਿਧ,
ਹੇ ਕਿਰਪਾ ਦੇ ਸਮੁੰਦਰ, ਆਪਦੇ ਪਿਆਰੇ ਜਨਾਂ ਦੀ ਧੂੜ ਸਰਦਾ ਸਾਨੂੰ ਬਖਸ਼ੋ, ਧੂੜ ਕਿਨਕਾ ਮਾਤਰ ਦਿਓ।
ਨਾਨਕ ਕੈ ਸੁਖ ਏਹੀ।
ਗੁਰੂ ਸਾਹਿਬ ਜੀ ਕਹਿੰਦੇ ਅਸੀਂ ਤਾਂ ਮਹਾਰਾਜ ਇਹੋ ਹੀ ਸੁੱਖ ਮੰਗਿਆ ਆਪਦੇ ਪਾਸੋਂ, ਇਹ ਸਾਨੂੰ ਆਪਦੇ ਪਿਆਰਿਆਂ ਜਨਾਂ ਦੀ ਧੂੜੀ ਬਖਸ਼ੋ। ਇਸ ਪ੍ਰਕਾਰ ਦੇ ਸਾਧ ਸੰਗਤ ਜੀ ਗੁਣ ਜਦੋਂ ਸਾਡੇ ਅੰਦਰ ਆਉਣਗੇ ਫਿਰ ਅਸੀਂ ਨਿਹਾਲ ਹੋਵਾਂਗੇ। ਇਉਂ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾ ਕੇ ਆਪਣੇ ਜੀਵਨ ਨੂੰ ਉੱਚਾ ਕਰੀਏ।
ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ।
ਬਸ ਮੇਰੇ ਹੀਰ ਸੰਗ ਪੁਨੀਤਾ ਦੇ,
ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ।
ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।